ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਸਪਤਾਲ ਦੇ ਵਿੱਚ 2 ਕਰੋੜ ਰੁਪਇਆ ਸਰਕਾਰ ਵੱਲੋਂ ਖਰਚ ਕੀਤਾ ਜਾ ਰਿਹਾ ਹੈ ਤਾਂ ਜੋ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਿਵਲ ਹਸਪਤਾਲ ਦੇ ਉੱਪਰ ਇੱਕ ਵੱਡਾ ਕਲੰਕ ਸੀ ਕਿ ਇਸ ਨੂੰ ਰੈਫਰ ਹਸਪਤਾਲ ਕਿਹਾ ਜਾਂਦਾ ਸੀ, ਲੇਕਿਨ ਹੁਣ ਮਰੀਜ਼ਾਂ ਦੇ ਨਾਲ ਗੱਲਬਾਤ ਕਰਕੇ ਵੀ ਪਤਾ ਲੱਗਿਆ ਹੈ ਕਿ ਉਹਨਾਂ ਨੂੰ ਵੀ ਹੁਣ ਪਹਿਲਾਂ ਨਾਲੋਂ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ ਤੇ ਬਹੁਤ ਫਰਕ ਪਹਿਲਾਂ ਨਾਲੋਂ ਪਿਆ ਹੈ ਤੇ ਹਾਲਾਂਕਿ ਅਜੇ ਵੀ ਬਹੁਤ ਕੰਮ ਕਰਨ ਵਾਲਾ ਹੈ, ਲੇਕਿਨ ਹੁਣ ਇੱਕ ਨਿੱਜੀ ਬੈਂਕ ਵੱਲੋਂ ਵੀ ਕਮਰਸ਼ੀਅਲ ਵਾਸ਼ਿੰਗ ਮਸ਼ੀਨ, ਦਵਾਈਆਂ ਰੱਖਣ ਦੇ ਲਈ ਰੈਕ, ਬੈਠਣ ਦੇ ਲਈ ਕੁਰਸੀਆਂ ਮੁਹੱਈਆ ਕਰਵਾਈਆਂ ਗਈਆਂ ਨੇ, ਜਿਨ੍ਹਾਂ ਨਾਲ ਮਰੀਜ਼ਾਂ ਨੂੰ ਹੋਰ ਵੀ ਸਹੂਲਤਾਂ ਮਿਲਣਗੀਆਂ।
ਇੱਕ ਕਮਰਸ਼ੀਅਲ ਵਾਸ਼ਿੰਗ ਮਸ਼ੀਨ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਸੀ, ਅਸੀਂ ਇਹਨੇ ਰਿਕੁਐਸਟ ਕੀਤੀ ਤੇ ਅਸੀਂ ਧੰਨਵਾਦ ਕਰਦੇ ਹਾਂ ਬੈਂਕ ਦਾ ਕਿ ਉਹਨਾਂ ਨੇ ਮੰਨੀ 1,20,000 ਦੀ, ਕਿਉਂਕਿ ਜਿੰਨੇ ਸਾਡੇ ਸਾਰੇ ਪੇਸ਼ੈਂਟਸ ਦੇ ਕੱਪੜੇ, ਜਿਹੜੇ ਚਾਦਰਾਂ ਚੂਦਰਾਂ ਹੁੰਦੀਆਂ, ਉਹ ਸਾਰੀਆਂ ਸਾਫ਼ ਇਹਦੇ ਨਾਲ ਹੋਣਗੀਆਂ, ਸਾਫ਼ ਸੁਥਰਾ ਸਾਡਾ ਮਾਹੌਲ ਹੋਰ ਵੀ ਬਣੂਗਾ। ਔਰ 75,000 ਦੇ 25 ਰੈਕਸ ਜਿਹੜੇ ਸਾਡੇ ਲੋੜ ਹੈ, ਉਹ ਵੀ ਇਹਨਾਂ ਨੇ ਡੋਨੇਟ ਕੀਤੇ ਆ। ਔਰ 60,000 ਦੀਆਂ 3 ਸੀਟਰ ਚੇਅਰ ਸਟੀਲ ਦੀਆਂ, ਉਹ ਇਹਨਾਂ ਨੇ ਡੋਨੇਟ ਕੀਤੀਆਂ। ਔਰ ਸਾਰੀ ਜਿਹੜਾ ਡੋਨੇਸ਼ਨ ਹੈ ਬੈਂਕ ਵੱਲੋਂ 2,86,000 ਦੀ ਕੁੱਲ ਰਕਮ ਬਣਦੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ, ਹਸਪੀਟਲ ਵੱਲੋਂ, ਸਾਰੀ ਸੰਗਤ ਵੱਲੋਂ। ਔਰ ਨਾਲ ਦੀ ਨਾਲ ਸਾਡੇ ਜਿਹੜੇ MC ਸਾਹਿਬ ਨੇ, ਸਾਡੀ ਭੈਣ ਦਵਿੰਦਰ ਕੌਰ, ਉਹਨਾਂ ਨੇ ਗਰਾਸ ਕਟਰ ਮਸ਼ੀਨ ਜਿਹੜੀ ਹੈ ਉਹ ਡੋਨੇਟ ਕੀਤੀ, ਉਹਨਾਂ ਦਾ ਵੀ ਧੰਨਵਾਦ। ਅਸੀਂ ਪਿਛਲੇ 2 ਸਾਲਾਂ ਤੋਂ ਬਹੁਤ ਸਾਰੇ ਜਿਹੜੇ ਇੱਥੇ ਕੰਮ ਸਿਵਲ ਹਸਪੀਟਲ 'ਚ ਕੀਤੇ ਨੇ, ਚਾਹੇ ਉਹ ਡਾਇਲਸਿਸ ਦੀ ਮਸ਼ੀਨ ਹੋਵੇ, ਚਾਹੇ ਉਹ ਮਾਡਰਨ ਐਕਸ-ਰੇ ਮਸ਼ੀਨ ਹੋਵੇ, ਜੋ ਜੋ ਲੋੜ ਹੁੰਦੀ ਹੈ ਅਸੀਂ ਸਰਕਾਰ ਤੋਂ ਵੀ ਕਰ ਰਹੇ ਹਾਂ। ਜਿਵੇਂ ਹੁਣ ਸਰਕਾਰ ਦਾ 2 ਕਰੋੜ ਰੁਪਈਆ ਆਇਆ, ਜਿਹਦੇ ਨਾਲ ਰੈਨੋਵੇਸ਼ਨ ਸਾਰੇ ਹਸਪੀਟਲ ਦੀ ਹੋਣੀ, ਜਿਹਦੇ ਵਿੱਚ ਸਾਰੀ ਲੌਕਿੰਗ ਟਾਇਲ ਲੱਗੂਗੀ ਰਸਤਿਆਂ ਤੇ, ਔਰ ਸਾਡੀ ਜਿਹੜੀ ਐਮਰਜੈਂਸੀ ਹੈ ਉਹਨੂੰ ਐਕਸਟੈਂਸ਼ਨ ਕਰਨੀ ਹੈ ਅਸੀਂ, ਔਰ ਜਿਹੜੀ ਪੁਰਾਣੀ ਬਿਲਡਿੰਗ ਹੈ ਉਹਦੀ ਰੈਨੋਵੇਸ਼ਨ ਹੋਣੀ ਹੈ 2 ਕਰੋੜ ਰੁਪਏ ਨਾਲ। ਸੋ ਪੰਜਾਬ ਸਰਕਾਰ ਵੱਲੋਂ ਆਪਣੇ ਉਪਰਾਲੇ ਤੌਰ ਤੇ ਵੀ ਬਹੁਤ ਡਿਵੈਲਪਮੈਂਟ ਇਸ ਹਸਪੀਟਲ ਦੀ ਹੋਈ ਹੈ ਔਰ ਕਹਿ ਸਕਦੇ ਹਾਂ ਕਿ ਅੱਗੇ ਨਾਲੋਂ ਬਹੁਤ ਫਰਕ ਹੈ। ਮੈਂ ਨਹੀਂ ਕਹਿੰਦਾ ਕਿ ਪੂਰੀ ਫੈਸਿਲਿਟੀਆਂ ਆ ਗਈਆਂ, ਲੇਕਿਨ ਬਹੁਤ ਫਰਕ ਅੱਗੇ ਨਾਲੋਂ ਲੋਕਾਂ ਨੂੰ ਵੀ ਮਿਲਿਆ, ਸਾਡੇ ਪੇਸ਼ੈਂਟਸ ਨੂੰ, ਉਹਨਾਂ ਨੇ ਵੀ ਇਹ ਕਿਹਾ ਕਿ ਅੱਗੇ ਨਾਲੋਂ ਜੀ ਬਹੁਤ ਫਰਕ ਹੈ।
Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।